ਟੈਨਸ਼ਨ ਹੀ ਇੰਨੀ ਜ਼ਿਆਦੀ ਲੈ ਗਿਆ ਏ ਮੁੰਡਾ ਵੀ ਇੱਕ ਬੱਚੇ ਛੋਟੇ ਛੋਟੇ ਨੇ, ਸਾਡੇ ਕੋਲੇ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਤੇ ਗੱਡੀ ਚਲਾਉਂਦਿਆਂ ਚਲਾਉਂਦਿਆਂ ਕੋਈ ਜਦੋਂ ਦਿਮਾਗ ਤੇ ਲੋਡ ਹੋਵੇ ਨਾ ਬੰਦੇ ਦੀ, ਹਾਂਜੀ, ਉਹਦਾ ਕਿਤੇ ਧਿਆਨ ਪਾਸੇ ਚਲਾ ਜਾਂਦਾ।
ਠੀਕ ਹੈ।
ਤੇ ਕਿਤੇ ਪਤਾ ਨਹੀਂ ਲੱਗਾ ਤੇ ਐਕਸੀਡੈਂਟ ਹੋ ਗਿਆ, ਜਾ ਕੇ ਵਿੱਚ ਵੱਜੀ ਆ ਰੁੱਖ ਦੇ ਵਿੱਚ ਗੱਡੀ।
ਠੀਕ ਹੈ।
ਤੇ ਮੌਕੇ ਤੇ ਹੀ ਮੌਤ ਹੋ ਗਈ ਆ।
ਠੀਕ ਹੈ।
ਤੇ ਬਹੁਤ ਜ਼ਿਆਦਾ ਸਾਨੂੰ ਇਹਦਾ ਜਿਹੜਾ ਵੀ ਦੁੱਖ ਮਹਿਸੂਸ ਹੋਇਆ ਕਿ ਸਾਨੂੰ ਬੜਾ ਵੱਡਾ ਘਾਟਾ ਲੱਗਾ ਨੇ।
ਇਹ ਘਰ ਤਾਂ ਇਹ ਤਬਾਹ ਹੋਇਆ ਹੋਇਆ, ਉਧਰ ਵੀ ਤਬਾਹੀ ਬਹੁਤ ਤਗੜੀ ਹੋਈ ਹੈ ਜੀ। ਅੱਜ ਲਾਸ਼ ਵੀ ਆਪਣੇ ਘਰ 'ਚ ਨਹੀਂ ਲਿਆ ਸਕੇ, ਉਹ ਵੀ ਕਿਸੇ ਦੇ ਘਰ 'ਚ ਰੱਖ ਕੇ ਤੇ ਉਹ ਪਰਿਵਾਰ ਨਾਲ ਜਿਹੜੇ ਦੁੱਖ ਸਾਂਝਾ ਕਰਨ ਆਏ ਨੇ। ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰ ਜਿਹੜੇ ਵੀ ਆ, ਉਹ ਕਿਸੇ ਦੇ ਘਰ ਅੱਜ ਲਾਸ਼ ਰੱਖੀ ਗਈ ਹੈ ਤੇ ਬਹੁਤ ਗੁਰਬਤ ਤੁਸੀਂ ਆਪ ਵੇਖ ਰਹੇ ਹੋ ਜੀ ਇਸ ਘਰ 'ਚ।
ਮਿਹਨਤ ਦਾ ਹੀ ਸੀਗਾ। ਹੁਣ ਲੜਕੀ ਆ, ਨਿੱਕੇ ਨਿੱਕੇ ਬੱਚੇ, ਉਹ ਵਿਚਾਰੀ ਨਾ ਤੇ ਜਾ ਕੇ ਦਿਹਾੜੀ ਕਰ ਸਕਦੀ ਆ। ਵੀ ਚਲੋ ਨਾਂ ਦੇ ਨਾਲ ਜੱਟ ਹੁੰਦਾ ਜ਼ਮੀਨ ਦੇ ਨਾਲ।
ਹਾਂਜੀ।
ਤੇ ਨਾਂ ਨਾਲ ਜੱਟ ਨਹੀਂਗਾ। ਜਦੋਂ ਜ਼ਮੀਨ ਹੀ ਨਹੀਂ ਹੈਗੀ ਤੇ ਦਿਹਾੜੀ ਮਿਹਨਤ ਕੁੜੀ ਵਿਚਾਰੀ ਜਾ ਕੇ ਕੀ ਕਰੂਗੀ? ਅਸੀਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਤੇ ਹੋਰ ਵੀ ਜਿਹੜੇ ਕਿ ਦਾਨੀ ਸੱਜਣ ਨੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਅਸੀਂ ਵੀ ਜਿੰਨੇ ਜੋਗੇ ਹੈਗੇ ਨਾਲ ਚਲੋ ਕਰਾਂਗੇ।
ਬਹੁਤ ਘਾਟਾ, ਘਾਟਾ ਜਿਹੜਾ ਪਿਆ ਪਰਿਵਾਰ ਨੂੰ, ਇਹ ਪੂਰਾ ਹੀ ਨਹੀਂ ਹੋ ਸਕਦਾ। ਤੇ ਅਸੀਂ ਤਾਂ ਇੰਨੀਆਂ ਹੀ ਬੇਨਤੀ ਕਰਦੇ ਹਾਂ ਸਰਕਾਰਾਂ ਗਾੜੀ ਤੇ ਜਥੇਬੰਦੀਆਂ ਗਾੜੀ ਵੀ ਇਹਨਾਂ ਨੂੰ ਵੱਧ ਤੋਂ ਵੱਧ ਭਲਾ ਇਹਨਾਂ ਦਾ ਸੋਚੀਏ ਜਿੰਨਾ ਵੀ ਹੋ ਸਕੇ।
ਉਹ ਜੀ ਉਧਰ ਕਿਸੇ ਦੇ ਘਰੇ ਬੈਠੇ ਆ, ਕਿਉਂਕਿ ਪਾਣੀ ਦਾ ਇੱਥੇ ਸਾਧਨ ਹੀ ਕੋਈ ਨਹੀਂ ਆਉਣਾ, ਲੰਘ ਕੇ ਆਉਣਾ ਬਹੁਤ ਜ਼ਿਆਦਾ ਔਖਾ ਸੀ।
ਹਾਂਜੀ।
ਤੇ ਉੱਥੇ ਪਿਛਲੇ ਬੰਨੇ ਪਾਰ ਕਿਸੇ ਦੇ ਘਰੇ ਬੈਠੇ ਸੀ।
ਹਾਂਜੀ।
ਉੱਥੇ ਹੀ ਲਿਆ ਕੇ ਹੁਣ ਉਹਨੂੰ ਰੱਖਿਆ ਵਿਚਾਰੇ ਨੇ, ਡੈੱਡ ਬੋਡੀ ਉੱਥੇ ਰੱਖੀ ਹੈ ਤੇ ਪਾਰਲੇ ਬੰਨੇ ਸਾਰੇ ਸੱਜਣ ਮਿੱਤਰ ਜੋ ਪਰਿਵਾਰ ਆਇਆ, ਇਕੱਠੇ ਹੋਏ ਨੇ।
ਉੱਥੇ ਰਿਸ਼ਤੇਦਾਰ ਵਗੈਰਾ ਸਾਰੇ ਆਏ?
ਤੇ ਪਰ ਉੱਥੇ ਹੁਣ ਸੰਸਕਾਰ ਉਧਰ ਪਰਾਂ ਪਿੰਡ 'ਚ ਹੀ ਕਰਾਂਗੇ।
ਠੀਕ ਹੈ।
ਇੱਧਰ ਤਾਂ ਕੋਈ ਸਾਧਨ ਹੀ ਨਹੀਂ ਹੈਗਾ ਨਾ ਕੋਈ।
ਠੀਕ ਹੈ। ਤਾਂ ਇੱਕ ਤੁਹਾਡੇ ਨਾਲ ਮੰਦਭਾਗੀ ਖਬਰ ਸਾਂਝੀ ਕਰ ਰਹੇ ਹਾਂ। ਪਿੰਡ ਮਾਛੀਕੇ, ਵਿਧਾਨ ਸਭਾ ਹਲਕਾ ਜੀਰਾ ਦਾ ਪਿੰਡ ਹੈ ਪਿੰਡ ਮਾਛੀਕੇ। ਤਾਂ ਉੱਥੋਂ ਇੱਕ ਨੌਜਵਾਨ ਹੈ ਜਿਸ ਦੀ 15 ਸਤੰਬਰ 2025 ਨੂੰ ਐਕਸੀਡੈਂਟ ਦੌਰਾਨ ਇੱਕ ਦਰਖਤ ਦੇ ਨਾਲ ਜਿਹੜੀ ਗੱਡੀ ਟਕਰਾਉਣ ਦੇ ਨਾਲ ਮੌਤ ਹੋ ਜਾਂਦੀ ਹੈ 15 ਸਤੰਬਰ 2025। ਅੱਜ ਅਸੀਂ ਪਿੰਡ ਮਾਛੀਕੇ ਪਹੁੰਚੇ, ਵਿਧਾਨ ਸਭਾ ਹਲਕਾ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ। ਤਾਂ ਇੱਕ ਵਾਰੀ ਤੁਸੀਂ ਹਾਲਾਤ ਜਿਹੜਾ ਦੇਖ ਸਕਦੇ ਹੋ, ਜੋ ਹਾਲਾਤ ਇੱਥੇ ਹੋਏ ਆ ਪਿਛਲੇ ਦਿਨਾਂ ਦੇ ਵਿੱਚ, ਹੜ੍ਹਾਂ ਦੌਰਾਨ ਵੱਡੇ ਪੱਧਰ ਤੇ ਤਬਾਹੀ ਹੋਈ ਹੈ, ਜੋ ਫਸਲਾਂ ਦਾ ਜਾਂ ਘਰਾਂ ਦਾ ਨੁਕਸਾਨ ਹੋਇਆ। ਇਹ ਬਾਈ ਜੀ ਹੁਣਾਂ ਦੇ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬਾਈ ਜੀ ਹੁਣਾਂ ਦਾ ਘਰ ਹੈਗਾ, ਸਤਨਾਮ ਸਿੰਘ ਸਨ of ਸਰਦਾਰ ਬੋਹੜ ਸਿੰਘ, ਪਿੰਡ ਮਾਛੀਕੇ। ਸੋ ਬਾਕੀ ਆਪਾਂ ਸਾਰੀ ਗੱਲਬਾਤ ਕਰ ਲਾਂਗੇ। ਜੋ ਹਾਲਾਤ ਤੁਸੀਂ ਇੱਕ ਵਾਰੀ ਦੇਖ ਸਕਦੇ ਜੇ, ਪਾਣੀ ਦੇ ਨਿਸ਼ਾਨ ਵੀ ਤੁਸੀਂ ਸਾਫ਼-ਸਾਫ਼ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ। ਕਾਫੀ ਜਿਹੜਾ ਪਾਣੀ ਇਸ ਘਰ ਦੇ ਵਿੱਚ ਮੌਜੂਦ ਰਿਹਾ ਤੇ ਉਹ ਕਾਫੀ ਜਿਹੜਾ ਘਰ ਦਾ ਵੀ ਕਾਫੀ ਨੁਕਸਾਨ ਹੋਇਆ। ਤੁਸੀਂ ਪਿੱਛੇ ਵੀ ਇੱਕ ਵਾਰੀ ਹਾਲਾਤ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਇਹ ਪ੍ਰਤੱਖ ਪ੍ਰਮਾਣ ਇਹ ਤਸਵੀਰਾਂ ਨੇ ਕਿ ਜਿਸ ਤਰ੍ਹਾਂ ਘਰ ਦਾ ਨੁਕਸਾਨ ਹੋਇਆ ਵੱਡੇ ਪੱਧਰ ਤੇ। ਜਿਹੜਾ ਆਮ ਸਾਦਾ ਜਿਹਾ ਇਹ ਬਾਈ ਸਤਨਾਮ ਸਿੰਘ ਦਾ ਘਰ ਹੈ, ਜਿਸ ਦੀ ਕੱਲ੍ਹ ਬੀਤੇ ਦਿਨ 15 ਸਤੰਬਰ ਦੀ ਜੇਕਰ ਗੱਲ ਕਰਦੇ ਹਾਂ ਤਾਂ ਡੈਥ ਹੋ ਜਾਂਦੀ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਨਾਲ ਪਰਿਵਾਰਕ ਮੈਂਬਰ ਨਾਲ, ਰਿਸ਼ਤੇਦਾਰਾਂ ਨਾਲ ਗੱਲਬਾਤ ਕਰਦੇ।
ਤਾਂ ਅਸੀਂ ਪਰਿਵਾਰਕ ਮੈਂਬਰਾਂ ਨਾਲ ਵੀ ਇੱਥੇ ਗੱਲਬਾਤ ਕਰਾਂਗੇ, ਰਿਸ਼ਤੇਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਮੌਜੂਦਾ ਸਰਪੰਚ ਸਰਦਾਰ ਨਿਰਮਲ ਸਿੰਘ ਜੀ ਤੇ ਪਿੰਡ ਦੇ ਦੋ ਨੰਬਰਦਾਰ ਸਾਹਿਬਾਨ ਵੀ ਸਾਡੇ ਨਾਲ ਮੌਜੂਦ ਹੈ। ਬਾਕੀ ਰਿਸ਼ਤੇਦਾਰਾਂ ਨੂੰ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ। ਇੱਕ ਵਾਰੀ ਘਰ ਤੁਹਾਨੂੰ ਦੁਬਾਰਾ ਫਿਰ ਵਿਖਾ ਦਿੰਦੇ ਤਸਵੀਰਾਂ ਜੋ ਹੈਗੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਘਰ ਦਾ ਬੀਤੇ ਦਿਨ ਸਤਲੁਜ ਹੜ੍ਹ ਦਾ ਪਾਣੀ ਆਉਣ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤੁਸੀਂ ਉਹ ਕੰਧ ਦੇਖ ਸਕਦੇ ਹੋ, ਜੋ ਘਰ ਦੇ ਹਾਲਾਤ ਦੇਖ ਸਕਦੇ ਹੋ, ਬਾਕੀ ਤਸਵੀਰਾਂ ਵੀ ਸਾਰੀਆਂ ਤੁਸੀਂ ਲਗਾਤਾਰ ਦੇਖ ਸਕਦੇ। ਇੱਧਰ ਜਿਹੜੇ ਬਾਥਰੂਮ ਬਾਈ ਜੀ ਹੁਣਾਂ ਦੇ ਹੈਗੇ, ਬਾਈ ਸਤਨਾਮ ਸਿੰਘ ਜਿਨ੍ਹਾਂ ਦੀ ਡੈਥ ਹੋਈ ਹੈ, ਤਾਂ ਬਾਥਰੂਮਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਅਸੀਂ ਇਸ ਪਿੰਡ ਦੇ, ਪਿੰਡ ਮਾਸ਼ੀਕੇ ਦੇ ਸਰਪੰਚ ਸਰਦਾਰ ਨਿਰਮਲ ਸਿੰਘ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਨਿਰਮਲ ਸਿੰਘ ਜੀ, ਕੀ ਭਾਣਾ ਵਾਪਰਿਆ ਜੀ ਇਹ ਸਾਰਾ?
ਮੇਰਾ ਨਾਮ ਨਿਰਮਲ ਸਿੰਘ, ਸਰਪੰਚ ਆ ਪਿੰਡ ਮਾਸ਼ੀਕਿਆਂ ਦਾ।
ਠੀਕ ਹੈ।
ਇਹ ਭਾਣਾ ਜੀ ਇਸ ਤਰ੍ਹਾਂ ਵਾਪਰਿਆ ਏ ਵੀ ਇਹ ਸਤਨਾਮ ਸਿੰਘ ਆ, ਸਨ ਆਫ ਬੋਹੜ ਸਿੰਘ ਆ।
ਹਾਂਜੀ।
ਇਹਨਾਂ ਦਾ ਮਾਨ ਤੌਰ ਤੇ ਘਰ ਦਾ ਪਰਿਵਾਰ ਜਿਹੜਾ ਨਾ ਛੋਟਾ ਜਿਹਾ, ਕੋਈ ਜ਼ਮੀਨ ਜਾਇਦਾਦ ਦਾ ਇਹਨਾਂ ਨੂੰ ਕੋਈ ਸਾਧਨ ਨਹੀਂ ਹੈਗਾ। ਆਪਦੀ ਮਿਹਨਤ ਕਰਕੇ ਜਿਹੜੀ ਆ ਵੀ ਆਪਦੀ ਗੁਜ਼ਾਰਾ ਕਰਦੇ ਸੀ।
ਹਾਂਜੀ।
ਤੇ ਪਾਣੀ ਆਉਣ ਦੇ ਨਾਲ ਇਹਨਾਂ ਦਾ ਸਾਰਾ ਘਰ ਦਾ ਤਹਿਸ ਨਹਿਸ ਹੋ ਗਿਆ ਵੀ ਕੋਈ ਮੰਨ ਲਾ ਵੀ ਰਹਿ ਨਹੀਂ ਗਿਆ ਸਾਧਨ। ਇੱਕ ਤਾਂ ਆਪਦੀ ਮਿਹਨਤ ਕਰਕੇ ਹੀ ਰੋਟੀ ਖਾਂਦੇ ਸੀਗੇ ਤੇ ਦੂਜਾ ਕੋਈ ਜਦੋਂ ਵੇਖਿਆ ਤੇ ਟੈਨਸ਼ਨ ਹੀ ਇੰਨੀ ਜ਼ਿਆਦੀ ਲੈ ਗਿਆ ਏ ਮੁੰਡਾ ਵੀ ਇੱਕ ਬੱਚੇ ਛੋਟੇ ਛੋਟੇ ਨੇ, ਸਾਡੇ ਕੋਲੇ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਤੇ ਗੱਡੀ ਚਲਾਉਂਦਿਆਂ ਚਲਾਉਂਦਿਆਂ ਕੋਈ ਜਦੋਂ ਦਿਮਾਗ ਤੇ ਲੋਡ ਹੋਵੇ ਨਾ ਬੰਦੇ ਦੀ, ਹਾਂਜੀ, ਉਹਦਾ ਕਿਤੇ ਧਿਆਨ ਪਾਸੇ ਚਲਾ ਜਾਂਦਾ।
ਠੀਕ ਹੈ।
ਤੇ ਕਿਤੇ ਪਤਾ ਨਹੀਂ ਲੱਗਾ ਤੇ ਐਕਸੀਡੈਂਟ ਹੋ ਗਿਆ, ਜਾ ਕੇ ਵਿੱਚ ਵੱਜੀ ਆ ਰੁੱਖ ਦੇ ਵਿੱਚ ਗੱਡੀ।
ਠੀਕ ਹੈ।
ਤੇ ਮੌਕੇ ਤੇ ਹੀ ਮੌਤ ਹੋ ਗਈ ਆ।
ਠੀਕ ਹੈ।
ਤੇ ਬਹੁਤ ਜ਼ਿਆਦਾ ਸਾਨੂੰ ਇਹਦਾ ਜਿਹੜਾ ਵੀ ਦੁੱਖ ਮਹਿਸੂਸ ਹੋਇਆ ਕਿ ਸਾਨੂੰ ਬੜਾ ਵੱਡਾ ਘਾਟਾ ਲੱਗਾ, ਨਿੱਕੇ ਨਿੱਕੇ ਬੱਚੇ ਆ।
ਸਰਪੰਚ ਸਾਹਿਬ, ਮੰਗ ਕੀ ਕਰਦੇ ਜੀ?
ਅਸੀਂ ਤੇ ਇਹ ਮੰਗ ਕਰਦੇ ਹਾਂ ਵੀ ਜਿੰਨੀਆਂ ਵੀ ਸੰਸਥਾਵਾਂ ਨੂੰ ਵੀ, ਸਰਕਾਰ ਅੱਗੇ ਵੀ ਇਹੋ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਹੋ ਸਕੇ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਜਿੰਨੇ ਵੱਧ ਤੋਂ ਵੱਧ। ਕਿ ਦੇ ਤੇ ਆਪਾਂ ਇਹਨਾਂ ਨੂੰ ਕੀ ਸਕਦੇ ਹਾਂ, ਪਰ ਸਰਕਾਰ ਦੇ ਅੱਗੇ ਬੇਨਤੀ ਕਰ ਤਾਂ ਸਕਦੇ ਹਾਂ ਅਸੀਂ ਤਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਜਿੰਨਾ ਵੀ ਹੋ ਸਕੇ। ਘਰ ਵੀ ਜਿਹੜਾ ਕੋਈ ਇਹਨਾਂ ਦਾ ਰਹਿਣ ਵਾਲਾ ਨਹੀਂ ਰਹਿ ਗਿਆ, ਸਾਰਾ ਪਾਟਾ ਪਿਆ ਵਾ। ਤੇ ਬਾਕੀ
ਪਹਿਲੋਂ ਵੀ ਜਿਹੜਾ ਮੰਨ ਲਓ ਗੁਜ਼ਾਰਾ ਸੀ ਜਿਹੜਾ ਸਿਰਫ ਇਸ ਤਰ੍ਹਾਂ ਵੀ
ਮਿਹਨਤ ਦਾ ਹੀ ਸੀਗਾ। ਹੁਣ ਲੜਕੀ ਆ, ਨਿੱਕੇ ਨਿੱਕੇ ਬੱਚੇ, ਉਹ ਵਿਚਾਰੀ ਨਾ ਤੇ ਜਾ ਕੇ ਦਿਹਾੜੀ ਕਰ ਸਕਦੀ ਆ। ਵੀ ਚਲੋ ਨਾਂ ਦੇ ਨਾਲ ਜੱਟ ਹੁੰਦਾ ਜ਼ਮੀਨ ਦੇ ਨਾਲ।
ਹਾਂਜੀ।
ਤੇ ਨਾਂ ਨਾਲ ਜੱਟ ਨਹੀਂਗਾ। ਜਦੋਂ ਜ਼ਮੀਨ ਹੀ ਨਹੀਂ ਹੈਗੀ ਤੇ ਦਿਹਾੜੀ ਮਿਹਨਤ ਕੁੜੀ ਵਿਚਾਰੀ ਜਾ ਕੇ ਕੀ ਕਰੂਗੀ? ਅਸੀਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਤੇ ਹੋਰ ਵੀ ਜਿਹੜੇ ਕਿ ਦਾਨੀ ਸੱਜਣ ਨੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਅਸੀਂ ਵੀ ਜਿੰਨੇ ਜੋਗੇ ਹੈਗੇ ਨਾਲ ਚਲੋ ਕਰਾਂਗੇ, ਪਰ ਬਾਕੀ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਸਾਡੇ ਨਾਲ ਮੌਜੂਦਾ ਨੰਬਰਦਾਰ ਸਾਹਿਬ ਹੈ। ਬਾਈ ਜੀ, ਨਾਂ ਕੀ ਜੀ ਆਪਣਾ?
ਸੋਹਣ ਸਿੰਘ ਜੀ ਨਾਮ।
ਤੇ ਕੀ ਕਹਿਣਾ ਚਾਹੋਗੇ ਜੋ ਇਹ ਘਟਨਾ ਵਾਪਰੀ ਹੈ?
ਅਸੀਂ ਤਾਂ ਇਹੋ ਕਹਿੰਦੇ ਹਾਂ ਜੀ, ਬਹੁਤ ਧੱਕਾ ਇਹਨਾਂ ਨਾਲ। ਕੁਦਰਤ ਨੇ ਜਿਹੜੀ ਆਫਤ ਆਈ, ਪਹਿਲਾਂ ਹੀ ਸਾਨੂੰ ਅੱਜ 25-26 ਦਿਨ ਹੋ ਗਏ ਆ।
ਹਾਂਜੀ।
ਤੇ ਉਹ ਕਿਤੇ ਰਿਸ਼ਤੇਦਾਰੀ 'ਚ ਕਿਵੇਂ ਵੀ ਕਿਸੇ ਮੁਸ਼ਕਲ ਨੂੰ ਗਿਆ।
ਹਾਂਜੀ।
ਜੋ ਵੀ ਉਹਦੇ ਟੈਨਸ਼ਨ ਲਾ ਲਓ, ਕਿਸ ਤਰ੍ਹਾਂ ਲਾ ਲਓ, ਤੇ ਜਾਣੀ ਲੱਕੜ ਰੁੱਖ ਨਾਲ ਰੜਕਾ ਕੇ ਤੇ ਗੱਡੀ, ਉਹਦਾ ਨੁਕਸਾਨ ਹੋ ਗਿਆ। ਬਹੁਤ ਘਾਟਾ, ਘਾਟਾ ਜਿਹੜਾ ਪਿਆ ਪਰਿਵਾਰ ਨੂੰ, ਇਹ ਪੂਰਾ ਹੀ ਨਹੀਂ ਹੋ ਸਕਦਾ। ਤੇ ਅਸੀਂ ਤਾਂ ਇੰਨੀਆਂ ਹੀ ਬੇਨਤੀ ਕਰਦੇ ਹਾਂ ਸਰਕਾਰਾਂ ਅਗਾੜੀ ਤੇ ਜਥੇਬੰਦੀਆਂ ਅਗਾੜੀ ਵੀ ਇਹਨਾਂ ਨੂੰ ਵੱਧ ਤੋਂ ਵੱਧ ਭਲਾ ਇਹਨਾਂ ਦਾ ਸੋਚੀਏ ਜਿੰਨਾ ਵੀ ਹੋ ਸਕੇ।
ਨੰਬਰਦਾਰ ਸਾਹਿਬ, ਪਰਿਵਾਰ ਚ ਕੌਣ ਕੌਣ ਹੈ ਜੀ? ਸਤਨਾਮ ਸਿੰਘ ਦੀ ਜੇਕਰ ਗੱਲ ਕਰਦੇ ਹਾਂ।
ਇਹਦੇ ਸਤਨਾਮ ਸਿੰਘ ਦੇ ਦੋ ਬੱਚੇ ਆ ਜੀ।
ਹਾਂਜੀ, ਹਾਂਜੀ।
ਇੱਕ ਲੜਕੀ ਆ।
ਠੀਕ ਹੈ ਜੀ।
ਤੇ ਮਾਤ ਪਿਤਾ ਬੁੱਢੇ ਆ, ਹੁਣ ਤੁਹਾਨੂੰ ਪਤਾ ਹੀ ਆ, ਦੁੱਖ ਬੜਾ ਔਖਾ।
ਹਾਂਜੀ, ਬਿਲਕੁਲ ਜੀ।
ਬੱਚੇ ਦਾ ਦੁੱਖ ਤਾਂ ਬੁੱਢੇ ਹੱਡਾਂ ਨੂੰ ਨਿਭਾਉਣਾ ਬਹੁਤ ਔਖਾ ਜੀ।
ਠੀਕ ਹੈ ਜੀ। ਬਿਲਕੁਲ ਜੀ।
ਇੰਨੀਆਂ ਹੀ ਬੇਨਤੀਆਂ ਕਰਦਾ, ਪ੍ਰਵਾਨ ਕਰਿਓ।
ਠੀਕ ਹੈ। ਸਰਪੰਚ ਸਾਹਿਬ, ਜਿਹੜਾ ਸ਼ਿਕਾਰ ਇਹ ਬਾਹਰ ਕੀਤਾ ਗਿਆ ਕਿ ਕੋਈ ਘਰ ਦੇ ਹਾਲਾਤ ਜਾਂ ਰਸਤੇ ਵਗੈਰਾ ਦੇ ਕਾਰਨ ਸੀ, ਇਹ ਜਿਹੜਾ ਕੀਤਾ ਗਿਆ ਸ਼ਿਕਾਰ ਬਾਹਰ ਕੀਤਾ ਜਾ ਰਿਹਾ, ਜਾਂ ਇਹ ਬੱਚੇ ਦੀ ਜਿਹੜੀ ਲਾਸ਼ ਹੈ ਇਸ ਟਾਈਮ ਕਿੱਥੇ ਹੈ ਜੀ?
ਉਹ ਜੀ ਉਧਰ ਕਿਸੇ ਦੇ ਘਰੇ ਬੈਠੇ ਆ, ਕਿਉਂਕਿ ਪਾਣੀ ਦਾ ਇੱਥੇ ਸਾਧਨ ਹੀ ਕੋਈ ਨਹੀਂ ਹੋਣਾ, ਲੰਘ ਕੇ ਆਉਣਾ ਬਹੁਤ ਜ਼ਿਆਦਾ ਔਖਾ ਸੀ।
ਹਾਂਜੀ।
ਤੇ ਉੱਥੇ ਪਿਛਲੇ ਬੰਨੇ ਪਾਰ ਕਿਸੇ ਦੇ ਘਰੇ ਬੈਠੇ ਸੀ।
ਹਾਂਜੀ।
ਉੱਥੇ ਹੀ ਲਿਆ ਕੇ ਹੁਣ ਉਹਨੂੰ ਰੱਖਿਆ ਵਿਚਾਰੇ ਨੇ, ਡੈੱਡ ਬੋਡੀ ਉੱਥੇ ਰੱਖੀ ਹੈ ਤੇ ਪਾਰਲੇ ਬੰਨੇ ਸਾਰੇ ਸੱਜਣ ਮਿੱਤਰ ਜੋ ਪਰਿਵਾਰ ਆਇਆ, ਇਕੱਠੇ ਹੋਏ ਨੇ।
ਉੱਥੇ ਰਿਸ਼ਤੇਦਾਰ ਵਗੈਰਾ ਸਾਰੇ ਆਏ?
ਤੇ ਪਰ ਉੱਥੇ ਹੁਣ ਸੰਸਕਾਰ ਉਧਰ ਪਰਾਂ ਪਿੰਡ 'ਚ ਹੀ ਕਰਾਂਗੇ।
ਠੀਕ ਹੈ।
ਇੱਧਰ ਤਾਂ ਕੋਈ ਸਾਧਨ ਹੀ ਨਹੀਂ ਹੈਗਾ ਨਾ ਕੋਈ।
ਠੀਕ ਹੈ। ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬੂਟਾ ਸਿੰਘ ਜੀ।
ਠੀਕ ਹੈ ਜੀ, ਪਿੰਡ ਕਿਹੜਾ ਜੀ?
ਮਾਛੀਕੇ ਦਾ ਨੰਬਰਦਾਰ ਜੀ।
ਠੀਕ ਹੈ ਜੀ, ਤੇ ਕੀ ਕਹਿਣਾ ਚਾਹੋਗੇ ਬਾਈ ਜੀ ਇਸ ਸਾਰੀ ਘਟਨਾ ਦਾ?
ਕਹਿਣਾ ਇਹੋ ਚਾਹੁੰਦੇ ਆ ਜੀ, ਇਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇ, ਬਹੁਤ ਹਾਲਾਤ ਮਾੜੇ ਆ ਜੀ।
ਹਾਂਜੀ।
ਤੇ ਬਹੁਤ ਦੁੱਖਦਾਈ ਖਬਰ ਆ।
ਹਾਂਜੀ, ਹਾਂਜੀ।
ਵੀ ਇਹਦੇ ਵਿੱਚ ਹਰੇਕ ਨੂੰ ਸਹਾਇਤਾ ਕਰਨੀ ਚਾਹੀਦੀ ਹੈ ਜੀ।
ਠੀਕ ਹੈ ਜੀ। ਪਰਿਵਾਰ ਦਾ ਜਿਹੜਾ ਰੋਜ਼ਗਾਰ ਅੱਗੇ ਵੀ ਕੋਈ ਜ਼ਿਆਦਾ ਨਹੀਂ ਸੀ, ਇਸ ਤੋਂ ਬਾਅਦ ਜਿਹੜੇ ਹੜ੍ਹ ਆਏ ਲਗਾਤਾਰ, ਉਹਨਾਂ ਨਾਲ ਵੱਡੇ ਪੱਧਰ ਤੇ ਜਿਹੜਾ ਘਰ ਦਾ ਨੁਕਸਾਨ ਹੋਇਆ।
ਹਾਂਜੀ, ਨੁਕਸਾਨ ਹੋਇਆ ਜੀ। ਕੋਈ ਮਿਹਨਤ ਮਜ਼ਦੂਰੀ ਕਰਕੇ ਆਪਦਾ ਘਰ ਦਾ ਗੁਜ਼ਾਰਾ ਚਲਾਉਂਦੇ ਸੀ।
ਹਾਂਜੀ।
ਗਾਂਹ ਕੋਈ ਜ਼ਮੀਨ ਨਹੀਂ, ਕੋਈ ਕੁਛ ਨਹੀਂ ਗੀ। ਤੇ ਇਸੇ ਆਪਾਂ ਨੇ ਵੀ ਪਾਰਟੀਆਂ ਨੂੰ ਚਲੋ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਹਾਂ, ਠੀਕ ਹੈ ਬਾਈ ਜੀ। ਸੋ ਇੱਥੇ ਸਾਡੇ ਨਾਲ ਰਿਸ਼ਤੇਦਾਰ ਵੀ ਮੌਜੂਦ ਨੇ। ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਚਰਨ ਸਿੰਘ ਆ ਜੀ।
ਹਾਂਜੀ।
ਮੇਰੀ ਮਾਸੀ ਜੀ ਦਾ ਲੜਕਾ ਹੀ ਹੈ ਸਤਨਾਮ ਸਿੰਘ।
ਹਾਂਜੀ।
ਤੇ ਹਾਲਾਤ ਤਾਂ ਤੁਸੀਂ ਵੇਖ ਹੀ ਲਏ ਆ ਜੀ, ਜਿੱਦਾਂ ਵੀ ਇਹ ਸਤਲੁਜ ਨੇ ਬਹੁਤ ਜਿਹੜੀ ਹੜ੍ਹਾਂ ਦੀ ਮਾਰ ਵੀ ਵੱਜੀ ਆ।
ਹਾਂਜੀ।
ਤੇ ਇਹ ਬੜਾ ਵੱਡਾ ਦੁੱਖ ਆ ਜੀ, ਜੋ ਘਰ ਦੇ ਹਾਲਾਤ ਤੁਸੀਂ ਵੇਖ ਰਹੇ, ਪਰ ਇਹ ਵੀ ਬਹੁਤ, ਉਹ ਉਦੋਂ ਵੀ ਵੱਡਾ ਦੁੱਖ ਆ ਜੀ, ਜਿਹੜਾ ਅੱਜ ਡੈਥ ਹੋ ਗਈ ਆ ਜੀ।
ਡੈਥ ਹੋ ਗਈ ਬੱਚੇ
ਉਹ ਸੜਕ ਹਾਦਸੇ 'ਚ ਉੱਥੇ ਆਪਣਾ ਜਾ ਰਿਹਾ ਸੀ ਇੱਧਰ, ਚੋਹਲਾ ਸਾਹਿਬ ਦੇ ਨੇੜੇ ਜੀ।
ਸਰਹਾਲੀ ਦੇ ਠੀਕ ਹੈ ਜੀ।
ਤੇ ਉਹ ਸੜਕ ਹਾਦਸੇ ਕਿਸੇ ਦਰਖਤ ਨਾਲ ਟਕਰਾਉਣ ਕਰਕੇ ਗੱਡੀ ਉਹਨਾਂ ਦੀ ਜਿਹੜੀ ਮੌਤ ਹੋਈ ਆ, ਬੜਾ ਵੱਡਾ ਦੁੱਖ ਆ।
ਠੀਕ ਹੈ।
ਤੇ ਅਸੀਂ ਪਰਿਵਾਰ 'ਚ ਸਤਨਾਮ ਸਿੰਘ ਸੀ।
ਪਰਿਵਾਰ 'ਚ ਕੌਣ ਕੌਣ ਹੈ ਜੀ ਬਾਈ ਜੀ? ਹਾਂਜੀ।
ਉਹਦੀ ਮਿਸਿਜ਼ ਸਨ।
ਹਾਂਜੀ।
ਤੇ ਬੱਚੇ ਸਨ ਤਿੰਨ, ਦੋ ਲੜਕੇ ਤੇ ਇੱਕ ਲੜਕੀ ਸੀ, ਜੋ ਵੀ ਉਹਨਾਂ ਦੀ ਵੀ ਪੜ੍ਹਾਈ ਚੱਲ ਰਹੀ ਹੈ ਜੀ। ਹੁਣ ਪਰਿਵਾਰ ਦੀ ਮਿਹਨਤ ਮਜ਼ਦੂਰੀ ਤੇ ਹੀ ਸੀ। ਅਸੀਂ ਸੰਸਥਾਵਾਂ ਨੂੰ ਜਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਪਰਿਵਾਰ ਦੀ ਬਾਂਹ ਫੜੀ ਜਾਵੇ। ਬਾਕੀ ਤੁਸੀਂ ਇਹ ਕੈਮਰੇ 'ਚ ਕੈਦ ਕਰ ਸਕਦੇ ਜੀ ਹਾਲਾਤ ਘਰ ਦੇ, ਵੀ ਇਹ ਪਾਣੀ ਵੀ ਘਰ 'ਚੋਂ ਕ੍ਰਾਸ ਕੀਤਾ ਜੀ, ਇਹਨੇ ਬਹੁਤ ਤਬਾਹੀ ਕੀਤੀ ਆ।
ਠੀਕ ਹੈ।
ਪਰ ਇਹ ਘਰ ਤਾਂ ਇਹ ਤਬਾਹ ਹੋਇਆ ਹੋਇਆ, ਉਧਰ ਵੀ ਤਬਾਹੀ ਬਹੁਤ ਤਗੜੀ ਹੋਈ ਹੈ ਜੀ। ਅੱਜ ਲਾਸ਼ ਵੀ ਆਪਣੇ ਘਰ 'ਚ ਨਹੀਂ ਲਿਆ ਸਕੇ, ਉਹ ਵੀ ਕਿਸੇ ਦੇ ਘਰ 'ਚ ਰੱਖ ਕੇ ਤੇ ਉਹ ਪਰਿਵਾਰ ਨਾਲ ਜਿਹੜੇ ਦੁੱਖ ਸਾਂਝਾ ਕਰਨ ਆਏ ਨੇ, ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰ ਜਿਹੜੇ ਵੀ ਆ, ਉਹ ਕਿਸੇ ਦੇ ਘਰ 'ਚ ਲਾਸ਼ ਰੱਖੀ ਗਈ ਤੇ ਬਹੁਤ ਗੁਰਬਤ ਤੁਸੀਂ ਆਪ ਵੇਖ ਰਹੇ ਹੋ ਜੀ ਇਸ ਘਰ 'ਚ। ਤੇ ਸਾਡੀ ਹੱਥ ਬੰਨ੍ਹ ਕੇ ਸਰਕਾਰ ਨੂੰ ਬੇਨਤੀ ਆ ਜਾਂ ਸੰਸਥਾਵਾਂ ਨੂੰ ਬੇਨਤੀ ਆ ਵੀ ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਜ਼ਰੂਰ ਹੈਲਪ ਕੀਤੀ ਜਾਵੇ ਜੀ।
ਠੀਕ ਹੈ ਬਾਈ ਜੀ। ਸੋ ਤਸਵੀਰਾਂ ਤੁਹਾਡੇ ਨਾਲ ਹੋਰ ਵੀ ਅਸੀਂ ਸਾਂਝੀਆਂ ਕਰਦੇ ਨੇ। ਇੱਕ ਵਾਰੀ ਬਾਈ ਜੀ ਆਹ ਸਾਈਡ ਦਿਖਾ ਦਿਓ ਤੁਸੀਂ, ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਜੇ ਬਾਹਰਲੇ ਬੰਨੇ ਜੋ ਫਸਲ ਹੈ ਤੇ ਜਾਂ ਫਸਲ ਤੇ ਇੱਥੋਂ ਦੇਖੋ ਤੁਸੀਂ ਕਿੰਨੀ ਤੇਜ਼ੀ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਸਤਲੁਜ ਹੜ੍ਹ ਦਾ ਪਾਣੀ ਜਾਂ ਦਰਿਆ ਦਾ ਪਾਣੀ ਵੱਡੇ ਪੱਧਰ ਤੇ ਜਿਹੜਾ ਇਸ ਘਰ ਦੀ ਜਾਂ ਕਹਿ ਲਓ ਸਾਰੇ ਇਲਾਕੇ ਦੀ ਤਬਾਹੀ ਕੀਤੀ ਹੈ, ਲੇਕਿਨ ਵੱਡੇ ਪੱਧਰ ਤੇ ਇਸ ਘਰ ਦੀ ਵੀ ਤਬਾਹੀ ਕੀਤੀ ਹੈ। ਇੱਧਰ ਤੁਸੀਂ ਬਰਾਂਡਾ ਦੇਖ ਸਕਦੇ ਜੀ, ਬਰਾਂਡੇ ਦੇ ਜੋ ਹਾਲਾਤ ਨੇ ਤੇ ਸਾਹਮਣੇ ਟੋਕਾ ਤੇ ਤੂੜੀ, ਜੋ ਵੀ ਹਾਲਾਤ ਇੱਥੇ ਹੈਗੇ ਆ, ਬਹੁਤ ਵੱਡੇ ਪੱਧਰ ਤੇ ਜਿਹੜਾ ਘਰ ਦਾ ਨੁਕਸਾਨ ਹੋਇਆ। ਕਰੀਬ ਇੱਥੇ 5-5, 6-6 ਫੁੱਟ ਜਿਹੜਾ ਪਾਣੀ ਹੈਗਾ। ਤਸਵੀਰਾਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਦੇ ਨੇ ਜੋ ਇੱਥੇ ਪਰਿਵਾਰ ਦੇ ਹਾਲਾਤ ਨੇ, ਜਿਸ ਤਰ੍ਹਾਂ ਬਾਈ ਜੀ ਹੋਣੀ ਦੱਸ ਰਹੇ ਆ ਕਿ ਇੱਧਰ ਤੁਸੀਂ ਬਾਹਰਲੀ ਕੰਧ ਦੇਖ ਸਕਦੇ ਹੋ, ਚਾਰ ਦੀਵਾਰੀ, ਤਾਂ ਇਹ ਸਾਹਮਣੇ ਤੁਸੀਂ ਚਾਰ ਦੀਵਾਰੀ ਦੇ ਨਾਲ ਬਾਹਰਲੇ ਬੰਨੇ ਜਿਹੜੀ ਫਸਲ ਤਬਾਹ ਹੋਈ। ਹਾਲਾਂਕਿ ਇਹ ਬਾਈ ਹੋਣੀ ਇਹਨਾਂ ਦੀ ਜ਼ਮੀਨ ਵਗੈਰਾ ਤਾਂ ਨਹੀਂ, ਲੇਕਿਨ ਕੋਈ ਮਿਹਨਤ ਮਜ਼ਦੂਰੀ ਕਰਕੇ ਆਪਣਾ ਜਿਹੜਾ ਪੇਟ ਪਾਲਦੇ ਸਨ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਬਾਈ ਜੀ ਹੁਣਾਂ ਦੀ ਰਸੋਈ ਹੈ, ਰਸੋਈ ਵੀ ਤੁਸੀਂ ਦੇਖ ਸਕਦੇ ਹੋ, ਰਸੋਈ ਦੇ ਵਿੱਚ ਥੱਲੇ ਕੋਈ ਫਰਸ਼ ਵਗੈਰਾ ਨਹੀਂ ਹੈਗੀ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੱਡੇ ਪੱਧਰ ਤੇ ਤੁਸੀਂ ਦੇਖ ਸਕਦੇ ਹੋ ਚੁੱਲ੍ਹੇ ਚੌਂਕੇ ਤੇ ਮਾੜਾ ਮੋਟਾ ਜਿਹੜਾ ਕੰਮ ਕਰਦੇ ਹੈਗੇ ਰਸੋਈ ਦੇ ਵਿੱਚ। ਇੱਧਰ ਵੀ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਜੋ ਘਰ ਦੇ ਹਾਲਾਤ ਹੈਗੇ ਆ ਤੇ ਫਰਸ਼ਾਂ ਵਗੈਰਾ ਤੇ ਜਾਂ ਕਹਿ ਲਓ ਵੀ ਘਰ ਵੀ ਜਿਹੜਾ ਮਕਾਨ ਵੀ, ਜਿਹੜੇ ਦੋ ਮਕਾਨ ਨੇ ਉਹ ਵੱਡੇ ਪੱਧਰ ਤੇ ਖਸਤਾ ਹਾਲਤ 'ਚ ਹੈਗੇ ਆ। ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬਾਈ ਸਤਨਾਮ ਸਿੰਘ ਸਪੁੱਤਰ ਸਰਦਾਰ ਬੋਹੜ ਸਿੰਘ, ਜਿੰਦੀ ਬੀਤੇ ਦਿਨ 15 ਸਤੰਬਰ 2025 ਨੂੰ ਸੜਕ ਹਾਦਸੇ ਦੌਰਾਨ ਰੁੱਖ ਦੇ ਟਕਰਾਉਣ ਦੇ ਨਾਲ ਗੱਡੀ ਦੇ ਤੇ ਮੌਤ ਹੋ ਜਾਂਦੀ। ਤੁਸੀਂ ਤਸਵੀਰਾਂ ਸਾਫ਼-ਸਾਫ਼ ਦੇਖ ਸਕਦੇ ਹੋ। ਪਿਛਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਜੋ ਇਹਨਾਂ ਇਲਾਕਿਆਂ ਦੇ ਵਿੱਚ, ਖਾਸ ਤੌਰ ਤੇ ਮਾਸ਼ੀਕੇ ਦੇ ਵਿੱਚ ਪਾਣੀ ਆਉਣ ਦੇ ਨਾਲ ਜੋ ਇਸ ਘਰ ਦੇ ਹਾਲਾਤ ਬਣੇ ਆ, ਤਾਂ ਵੱਡੇ ਪੱਧਰ ਤੇ ਤਸਵੀਰਾਂ ਉਹ ਸਾਹਮਣੇ ਆ ਰਹੀਆਂ ਕੈਮਰੇ ਵਿੱਚ ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਬਾਈ ਦਿਖਾ ਦਿਓ ਮਾੜਾ ਜਿਹਾ ਜੋ ਹਾਲਾਤ ਹੈਗੇ ਆ। ਤਾਂ ਪਾਣੀ ਕਰੀਬ ਲੱਥੇ ਨੂੰ 3-4 ਦਿਨ ਹੀ ਹੋਏ ਆ, ਤਾਂ ਪਾਣੀ ਲੱਥੇ ਨੂੰ ਕਰੀਬ 3-4 ਦਿਨ ਹੋਏ ਆ, ਤਾਂ ਜਿਸ ਕਾਰਨ ਜਿਹੜਾ ਬਾਈ ਦੀ ਡੈੱਡ ਬੋਡੀ ਵੀ ਹੈਗੀ ਹੈ, ਬਾਈ ਸਤਨਾਮ ਸਿੰਘ ਜਿਨ੍ਹਾਂ ਦੀ ਡੈਥ ਹੋਈ ਹੈ, ਕਿਸੇ ਦੇ ਘਰ ਲਾਸ਼ ਰੱਖੀ, ਉੱਥੇ ਸਕੀ ਸੰਬੰਧੀ ਆਏ ਨੇ, ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਊਗਾ। ਸੋ ਤਸਵੀਰਾਂ ਨੂੰ ਜ਼ਰੂਰ ਸ਼ੇਅਰ ਕਰਨਾ, ਤਾਂ ਅਸੀਂ ਸੁਣਨ ਵਾਲਿਆਂ ਨੂੰ, ਸਾਡੀਆਂ ਸਮਾਜਿਕ ਸੰਸਥਾਵਾਂ, NGO ਜਿੰਨੇ ਵੀ ਹੈਗੇ ਆ, ਔਰ ਹਲਕਾ ਵਿਧਾਇਕ ਸ੍ਰੀ ਨਰੇਸ਼ ਕਟਾਰੀਆ ਜੀ, ਉਹਨਾਂ ਨੂੰ ਬੇਨਤੀ ਕਰਾਂਗੇ, ਮੌਜੂਦਾ ਆਮ ਆਦਮੀ ਪਾਰਟੀ ਜਿਹੜੇ ਹਲਕਾ ਵਿਧਾਇਕ ਨਰੇਸ਼ ਕਟਾਰੀਆ ਤੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ, ਉਹਨਾਂ ਨੂੰ ਬੇਨਤੀ ਕਰਾਂਗੇ ਇਸ ਵੀਡੀਓ ਤੇ ਜ਼ਰੂਰ ਗੌਰ ਕੀਤਾ ਜਾਵੇ। NGO ਸੰਸਥਾਵਾਂ ਨੂੰ ਬੇਨਤੀ ਕਿ ਇਸ ਵੀਡੀਓ ਦੇ ਜ਼ਰੀਏ ਜ਼ਰੂਰ ਪਰਿਵਾਰ ਤੱਕ ਮਦਦ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।